ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਸਟਾਲ ਲੈ ਕੇ ਆਏ ਹਾਂ ਜੀ। ਦੇਖੋ, ਜਿਹੜੇ ਤੁਹਾਨੂੰ ਇਹ ਵਾਲੇ ਸਟਾਲ ਦਿਖਾ ਰਹੇ ਆ, ਇਹਨਾਂ ਦਾ ਰੇਟ ਆ ਜਿਹੜਾ 100, ਮਤਲਬ 100 ਰੁਪਏ ਹੈ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਦੇਖੋ ਆ ਇਹਦੇ ਵਿੱਚ ਕਲਰ ਨੇ। ਲੈਂਥ ਇਹਨਾਂ ਦੀ 2 ਤੋਂ ਪਲੱਸ ਹੁੰਦੀ ਹੈ। ਦੇਖੋ ਜੀ, ਕਲਰ ਸਾਰੇ ਬਹੁਤ ਪਿਆਰੇ ਨੇ, ਸਾਈਡਾਂ ਤੇ ਪੀਕੋ ਦਾ ਕੰਮ ਮਿਲੇਗਾ। ਜਿਨ੍ਹਾਂ ਜਿਨ੍ਹਾਂ ਨੇ ਆਨਲਾਈਨ ਆਰਡਰ ਕਰਨਾ, ਉਹਨਾਂ ਲਈ ਮਿਨੀਮਮ 3 ਪੀਸ ਤੁਹਾਨੂੰ ਆਰਡਰ ਕਰਨੇ ਪੈਣਗੇ ਜੀ। ਹਾਂਜੀ, ਦੇਖੋ ਕਲਰ ਸਾਰੇ ਬਹੁਤ ਪਿਆਰੇ ਨੇ। ਤੇ ਨੈਕਸਟ ਵੈਰਾਈਟੀ ਦਿਖਾਉਂਦੇ ਹੁਣ ਆਪਾਂ ਤੁਹਾਨੂੰ। ਇਹ ਹੈਗੇ ਨੇ ਜੀ ਫਰਿੱਲ ਵਾਲੇ ਲੱਡੂ ਵਾਲੇ, ਬਿਲਕੁਲ ਲਾਈਟ weight ਹੁੰਦੇ ਨੇ ਜੀ। ਇਹਨਾਂ ਦੀ ਜਿਹੜੀ ਰੇਂਜ ਆ 120, 120 ਰੁਪਏ ਪ੍ਰਾਈਸ ਆ ਇਹਨਾਂ ਦਾ। ਬਹੁਤ ਹੀ ਲਾਈਟ weight ਹੁੰਦੇ ਨੇ ਇਹ। ਇਹ ਵੀ 2 ਤੋਂ ਪਲੱਸ ਹੁੰਦੀ ਹੈ ਇਹਨਾਂ ਦੀ ਲੈਂਥ। ਇਸ ਟਾਈਮ ਆਪਣੇ ਕੋਲ ਇਹ ਵਾਲੇ ਕਲਰ ਨੇ ਜੀ। ਸ਼ਾਈਨ ਇਹਨਾਂ ਦੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਤੁਸੀਂ ਕੋਈ ਵੀ ਆਰਡਰ ਬੁੱਕ ਕਰ ਸਕਦੇ ਹੋ ਇਹਨਾਂ ਵਿੱਚ ਕਿਸੇ ਵੀ ਕਲਰ ਦਾ। ਤੇ ਨੈਕਸਟ ਆਪਣੇ ਕੋਲ ਆਹ ਵਾਲੇ ਹੈਗੇ ਨੇ ਜੀ ਪਿਓਰ ਵਾਲੇ ਸ਼ਾਲ, ਜਿਨ੍ਹਾਂ ਦਾ ਰੇਟ ਹੈਗਾ 750 ਰੁਪਏ। ਪਿਓਰ ਦਾ ਸ਼ਾਲ ਮਿਲੇਗਾ ਜੀ ਤੁਹਾਨੂੰ ਇਹ। ਕਲਰ ਜਿਹੜੇ ਨੇ ਇਹਦੇ ਸੋਲੋ ਹੀ ਹੋਣਗੇ। ਦੋਨੋਂ ਸਾਈਡ ਆਪਾਂ ਕਿਸੇ ਵੀ ਸਾਈਡ ਤੋਂ ਇਹਨੂੰ ਆਪਾਂ ਲੈ ਸਕਦੇ ਹਾਂ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।